ਇਹ ਜਾਪ ਕਰ ਲਵੋ 13 ਅੱਖਰਾਂ ਦਾ, ਸਿੱਧੀ ਅਰਦਾਸ ਧੰਨ ਗੁਰੂ ਨਾਨਕ ਸਾਹਿਬ ਦੇ ਕੋਲ ਜਾਂਦੀ ਹੈ। ਸੰਤ ਬਾਬਾ ਹੰਸਾਲੀ ਵਾਲੇ ਅਕਸਰ ਕਰਦੇ ਸੀ, ਹਰ ਇੱਛਾ ਪੂਰੀ ਹੋਣ ਲਈ ਅਸਰਦਾਰ ਇਹ ਜਾਪ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The live Katha TV channel ਦੇ ਵਿੱਚ ਸਾਧ ਸੰਗਤ ਬਣੇ ਰਹੋ। ਆਪਾਂ ਜਾਪ ਜਿਹੜਾ ਨਾ ਉਹ ਜ਼ਰੂਰ ਕਰਨੇ ਆ। ਮੂਲ ਮੰਤਰ ਸਾਹਿਬ ਦਾ ਕਰ ਲਓ, ਕਿਸੇ ਬਾਣੀ ਦਾ ਪਾਠ ਕਰਨਾ ਉਹ ਵੀ ਜਾਪ ਹੁੰਦਾ ਪਿਆਰਿਓ। ਵਿਸ਼ੇਸ਼ ਗੁਰਮੰਤਰ ਦਾ ਆਪਾਂ ਭਾਵੇਂ ਜਾਪ ਕਰੀਏ। ਸਾਧ ਸੰਗਤ ਦੇ ਵਿੱਚ ਬੈਠ ਕੇ ਕਿਸੇ ਵੀ ਚੀਜ਼ ਦਾ ਕੀਤਾ ਹੋਇਆ ਜਾਪ ਜਾਂ ਇਕੱਲੇ ਬੈਠ ਕੇ ਕੀਤਾ ਹੋਇਆ ਜਾਪ, ਸਤਿਗੁਰੂ ਕਹਿੰਦੇ ਨੇ ਕੋਟ 33 ਸੇਵਕਾ ਸਿੱਧ ਸਾਧਕ ਦਰ ਖਰਿਆ। ਜੇ 33 ਕਰੋੜ ਦੇਵਤੇ ਉਸਦੇ ਸੇਵਕ ਬਣ ਜਾਣ, ਸਿੱਧੇ ਤੇ ਸਾਧਕ ਉਸਦੇ ਦਰ ਤੇ ਖਲੋਤੇ ਰਹਿਣ, ਗਿਰੰਬਾਰੀ ਵੱਡ ਸਾਹਾਵੀ ਸਭ ਨਾਨਕ ਸੁਪਨ ਥੀਆ। ਜੇ ਇੰਨੀ ਇਤਨੀ ਵੱਡੀ ਹਕੂਮਤ ਦਾ ਮਾਲਕ ਹੋ ਜਾਏ ਤੇ ਭਾਰੀ ਜ਼ਿੰਮੇਵਾਰੀ ਮਿਲ ਜਾਏ ਤਾਂ ਹੇ ਨਾਨਕ, ਸੰਗਤ ਤੋਂ ਬਿਨਾਂ ਕਹਿੰਦੇ ਫਿਰ ਵੀ ਸੁੱਖ ਨਹੀਂ ਮਿਲਦਾ। ਇਹ ਸਭ ਕੁਝ ਆਖਰ ਸੁਪਨਾ ਹੀ ਹੋ ਜਾਂਦਾ ਹੈ। ਤੇ ਯਾਦ ਰੱਖਿਓ, ਮੈਂ ਫਿਰ ਬੇਨਤੀ ਕਰਾਂ ਵੀ ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾ ਬਾਤ ਨ ਪੁੱਛੈ ਕੇ। ਸਤਿਗੁਰੂ ਕਹਿੰਦੇ ਜੇ ਸਭ ਪਾਸੇ ਤੇਰਾ ਵਧੀਆ ਨਾਮ ਹੋਵੇ, ਜੇ ਤੂੰ ਗੁਰੂ ਦੀ ਨਿਗਾਹ ਵਿੱਚ ਵੀ ਨਾ ਆਇਆ ਨਾ, ਗੁਰੂ ਦੀ ਦੱਸੀ ਹੋਈ ਕਾਰ ਤੇ ਨਾ ਚੱਲਿਆ, ਤੇ ਯਾਦ ਰੱਖੀਂ ਪਿਆਰਿਆ ਤੇਰਾ ਕੋਈ ਫਾਇਦਾ ਨਹੀਂ ਹੈਗਾ। ਮੈਂ ਫਿਰ ਬੇਨਤੀ ਕਰਾਂ, ਇਹ ਜਾਪ ਇੰਨਾ ਜ਼ਿਆਦੇ ਆਪਾਂ ਪੜ੍ਹਦੇ ਹਾਂ ਵੀ ਅਸਰਦਾਰ, ਕਿਸੇ ਵੀ ਬਾਣੀ ਦਾ ਜਾਪ ਕਰ ਲਈਏ। ਕੀੜਾ ਥਾਪ ਦੇ ਪਾਤਸ਼ਾਹੀ ਲੱਖ ਲਸ਼ਕਰ ਕਰੇ ਸੁਆਹਾ। ਸਤਿਗੁਰ ਕਹਿੰਦੇ ਕੀੜੇ ਨੂੰ ਬਾਦਸ਼ਾਹੀ ਤੱਕ ਦੇ ਸਕਦੇ ਨੇ, ਲੱਖਾਂ ਲਸ਼ਕਰਾਂ ਵਾਲੇ ਨੂੰ ਉਹ ਸਾੜ ਕੇ ਸੁਆਹ ਕਰ ਸਕਦਾ ਹੈ। ਉਹਦੇ ਕੋਲੇ ਤਾਕਤ ਹੈ, ਉਹਦੇ ਕੋਲੇ ਸਮਰੱਥਾ ਹੈ। ਸਾਧ ਸੰਗਤ, ਇਹ ਗੱਲ ਸਾਨੂੰ ਸਮਝਣੀ ਪਏਗੀ। ਮੂਲ ਮੰਤਰ ਸਾਹਿਬ ਦਾ ਜਿਹੜਾ ਜਾਪ ਹੈ ਨਾ, ਇਹਦੀ ਤਾਕਤ ਜਿਹੜੀ ਹੈ ਬਹੁਤ ਵੱਡੀ ਹੈ ਪਿਆਰਿਓ। ਗੁਰੂ ਨਾਨਕ ਸਾਹਿਬ ਨੇ ਇਹ ਜਾਪ ਕਰਨ ਲਈ ਹਰ ਸਿੱਖ ਨੂੰ ਜਿਹੜੀ ਹੈ ਇੱਕ ਗੱਲ ਦਿੱਤੀ, ਇੱਕ ਮੌਕਾ ਦਿੱਤਾ, ਤੇ ਜੇ ਉਹ ਸਿੱਖ ਇਸ ਮੌਕੇ ਨੂੰ ਸਾਂਭ ਲਏ, ਇਸ ਮੌਕੇ ਨੂੰ ਜਿਹੜਾ ਹੈ ਉਹ ਅਪਣਾ ਲਏ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਉਹ ਸਿੱਖ ਦਾ ਜਿਹੜਾ ਜੀਵਨ ਹੈ ਨਾ, ਸਤਿਗੁਰੂ ਕਹਿੰਦੇ ਨੇ ਉਹ ਫਿਰ ਖੁਸ਼ਬੂਆਂ ਵੰਡਣ ਵਾਲਾ ਹੋ ਜਾਂਦਾ। ਜਿਵੇਂ ਫੁੱਲ ਦਾ ਸੁਭਾਅ ਹੈ ਨਾ, ਉਹ ਹਰ ਇੱਕ ਨੂੰ ਖੁਸ਼ਬੂ ਦਿੰਦਾ ਹੈ, ਐਵੇਂ ਸਿੱਖ ਦਾ ਸੁਭਾਅ ਫਿਰ ਹਰ ਕਿਸੇ ਤੇ ਪਰਉਪਕਾਰ ਕਰਨ ਵਾਲਾ ਹੋ ਜਾਂਦਾ ਹੈ। ਹਰ ਇੱਕ ਸਿੱਖ ਦੇ ਜੀਵਨ ਵਿੱਚੋਂ ਨਾਮ ਬਾਣੀ ਦੀ ਫਿਰ ਖੁਸ਼ਬੂ ਆਉਂਦੀ ਹੈ, ਹਰ ਇੱਕ ਸਿੱਖ ਦੇ ਜੀਵਨ ਦੇ ਵਿੱਚੋਂ ਫਿਰ ਨਾਮ ਬਾਣੀ ਦੀ ਝਲਕ ਪੈਂਦੀ ਹੈ। ਤੇ ਪਿਆਰਿਓ ਹਰ ਕੋਈ ਕਹਿੰਦਾ ਮੈਂ ਤੇ ਇਹਦੇ ਵਰਗਾ ਬਣਨਾ, ਮੈਂ ਤੇ ਇਹਦੇ ਵਰਗਾ ਬਣਨਾ ਹੈ।
ਇਹ ਹੁੰਦੀ ਹੈ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਹਮੇਸ਼ਾ ਕਹਿੰਦੇ ਸੀ ਕਿ ਧੰਨ ਗੁਰੂ ਨਾਨਕ ਸਾਹਿਬ ਦਾ ਜੇ ਪਿਆਰਾ ਸਿੱਖ ਬਣਨਾ ਹੈ, ਧੰਨ ਗੁਰੂ ਨਾਨਕ ਸਾਹਿਬ ਦੇ ਜੇ ਚਰਨਾਂ ਦੇ ਨੇੜੇ ਹੋਣਾ ਤੇ ਯਾਦ ਰੱਖਿਓ, ਕਹਿੰਦੇ ਅੰਮ੍ਰਿਤ ਫਲ ਹਰ ਏਕ ਹੈ ਆਪੇ ਦੇ ਖਵਾਏ। ਉਹ ਆਤਮਿਕ ਜੀਵਨ ਦੇਣ ਵਾਲਾ ਸਿਰਫ ਇੱਕ ਨਾਮ ਫਲ ਲੱਗਦਾ ਹੈ, ਪ੍ਰਭੂ ਮਿਹਰ ਕਰਕੇ ਆਪ ਹੀ ਉਸ ਨੂੰ ਇਹ ਫਲ ਚਖਾ ਦਿੰਦਾ ਹੈ। ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਸਤਿਗੁਰੂ ਉਹਦੇ ਤੇ ਮਿਹਰ ਕਰ ਦਿੰਦੇ ਨੇ। ਤੇ ਪਿਆਰਿਓ, ਸਤਿਗੁਰੂ ਤਿੰਨਾ ਪਾਸ ਨਾ ਬੈਸੀਐ, ਉਹਨਾਂ ਘਰ ਨਾ ਗਿਰਾਓ। ਉਹਨਾਂ ਦੇ ਪਾਸ ਬੈਠਣਾ ਨਹੀਂ ਚਾਹੀਦਾ, ਉਹਨਾਂ ਦਾ ਕੋਈ ਹਰ ਘਾਟ ਨਹੀਂ ਹੈ, ਉਹਨਾਂ ਨੂੰ ਕੋਈ ਆਤਮਿਕ ਸਹਾਰਾ ਨਹੀਂ ਮਿਲਦਾ। ਜਿਹੜੇ ਗੁਰੂ ਤੋਂ ਟੁੱਟੇ ਹੋਏ ਨੇ, ਜਿਹੜੇ ਗੁਰੂ ਨਾਲ ਜੁੜ ਗਏ, ਸਤਿਗੁਰੂ ਨੇ ਉਹਨਾਂ ਦੇ ਸਾਰੇ ਕਾਰਜ ਰਾਸ ਕਰਤੇ। ਤੇ ਪੂਰੀ ਬਾਣੀ ਅਸਰਦਾਰ ਹੈ ਜੀ, ਜਿਹੜੀ ਮਰਜ਼ੀ ਬਾਣੀ ਦਾ ਜਿਹੜੇ ਮਰਜ਼ੀ ਪਾਠ ਤੁਸੀਂ ਕਰੋ, ਜਾਪ ਕਰੋ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਸਤਿਗੁਰੂ ਤੁਹਾਡੀ ਹਰ ਇੱਕ ਇੱਛਾ, ਹਰ ਇੱਕ ਅਰਦਾਸ ਤੁਹਾਡੀ ਪੂਰੀ ਕਰਨਗੇ। ਤੇ ਜਦੋਂ ਗੁਰੂ ਅਰਦਾਸ ਪੂਰੀ ਕਰਦਾ ਨਾ, ਤੇ ਪਿਆਰਿਓ ਯਾਦ ਰੱਖਿਓ, ਫਿਰ ਬੰਦੇ ਨੂੰ ਦੁੱਗਣੀ ਤਿੱਗਣੀ ਖੁਸ਼ੀ ਜਿਹੜੀ ਆ ਮਿਲ ਜਾਂਦੀ ਹੈ। ਗੁਰੂ ਸੱਚ ਦੀ ਅਰਦਾਸ ਜ਼ਰੂਰ ਪ੍ਰਵਾਨ ਹੁੰਦੀ ਹੈ, ਇਹ ਗੱਲ ਯਾਦ ਰੱਖਿਓ। ਜਾਪ ਕਰੀਏ, ਕਮਾਈ ਕਰੀਏ ਸ਼ਬਦ ਦੀ। ਵਾਹਿਗੁਰੂ ਜੀ ਕਾ।